ਹੈਲੋ ਦੋਸਤੋ, ਅੱਜ ਅਸੀਂ ਚੱਲੇ ਹਾਂ ਨਿਊ ਵਾਲੀ ertiga ਦੀ ਸਰਵਿਸ ਕਰਵਾਉਣ, ਫੇਸ 7 ਮੋਹਾਲੀ ਮੋਟਰ ਮਾਰਕੀਟ। ਗੱਡੀ ਦੀ ਲੁੱਕ ਚੈੱਕ ਕਰੋ, ਨਿਊ ertiga 2023 ਮਾਡਲ ਦੀ ਪੰਜਵੀਂ ਸਰਵਿਸ। ਹੁਣ ਆਪਾਂ ਗੱਡੀ ਦੁਕਾਨ ਤੇ ਲਗਾ ਕੇ ਸਭ ਤੋਂ ਪਹਿਲਾਂ ਗੱਡੀ ਦਾ ਏਅਰ ਫਿਲਟਰ ਚੈੱਕ। ਫਿਲਟਰ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਤੇ ਗੱਡੀ ਕੂਲਿੰਗ ਬਹੁਤ ਜ਼ਿਆਦਾ ਘੱਟ ਕਰ ਰਹੀ ਸੀ। ਜਦੋਂ ਏਸੀ ਫਿਲਟਰ ਦੇਖਿਆ ਤਾਂ ਉਸ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਹਰ 20,000 ਕਿਲੋਮੀਟਰ ਬਾਅਦ ਆਪਣੀ ਗੱਡੀ ਦਾ ਏਸੀ ਫਿਲਟਰ ਜ਼ਰੂਰ ਚੇਂਜ ਕਰਵਾਓ। ਫਿਰ ਆਪਾਂ ਦੁਕਾਨ ਤੋਂ ਜਾ ਕੇ maruti Suzuki ਦਾ original air filter, AC filter ਤੇ ਵਿੰਡਸ਼ੀਲਡ ਵਾਸ਼ਰ ਲੈ ਕੇ ਆਏ। ਇਹ ਏਸੀ ਫਿਲਟਰ ਵੀ ਤੁਸੀਂ ਚੈੱਕ ਕਰ ਸਕਦੇ ਹੋ, MGP ਦਾ ਓਰੀਜਨਲ ਏਸੀ ਫਿਲਟਰ ਹੈ। ਗੱਡੀ ਦੀ ਬੈਟਰੀ ਵਿੱਚ ਪ੍ਰੋਬਲਮ ਲੱਗਦੀ ਸੀ, ਇਸ ਲਈ ਨਾਲ ਲੱਗਦਾ ਸੀ ਬੈਟਰੀ ਦਾ ਪਾਣੀ ਵੀ ਚੈੱਕ ਕਰਵਾਇਆ, ਬੈਟਰੀ ਬਿਲਕੁਲ ਠੀਕ ਸੀ। ਇੰਜਣ ਆਇਲ ਦੀ ਹਾਲਤ ਬਿਲਕੁਲ ਖਰਾਬ ਹੋ ਚੁੱਕੀ ਹੈ। ਕਦੇ ਵੀ ਸਰਵਿਸ ਕਰਵਾਉਣੀ ਹੈ ਤਾਂ ਕੋਸ਼ਿਸ਼ ਕਰੋ ਸਰਵਿਸ 8 ਤੋਂ 9000 ਕਿਲੋਮੀਟਰ ਦੇ ਵਿੱਚ ਕਰਵਾ ਲਵੋ। ਟਾਈਮ ਤੇ ਸਰਵਿਸ ਕਰਾਉਣ ਦਾ ਇਹ ਫਾਇਦਾ ਰਹੇਗਾ, ਤੁਹਾਡੀ ਗੱਡੀ ਦਾ ਇੰਜਣ ਆਇਲ ਬਿਲਕੁਲ ਨਵੀਂ ਗੱਡੀ ਦੀ ਤਰ੍ਹਾਂ ਰਹੇਗਾ। ਜੋ ਆਪਾਂ ertiga ਗੱਡੀ ਵਿੱਚ ਇੰਜਣ ਆਇਲ ਪਵਾਇਆ, ਮੋਬਿਲ ਦਾ ਸੁਪਰ 5W30 3.5 litre ਪਵਾਇਆ, ਕਾਫੀ ਸਮੇਂ ਤੋਂ ਯੂਜ਼ ਕਰ ਰਹੇ, ਇਸ ਦਾ ਰਿਜ਼ਲਟ ਬਹੁਤ ਵਧੀਆ ਰਿਹਾ। ਫਿਰ ਆਪਾਂ ਗੱਡੀ ਦੁਕਾਨ ਤੋਂ ਕੱਢ ਕੇ ਘਰ ਵੱਲ ਨੂੰ ਪਾ ਲਈ। ਗੱਡੀ ਦੀ ਲੁੱਕ ਅੰਦਰ ਤੋਂ ਚੈੱਕ ਕਰੋ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਬਾਏ ਬਾਏ।